ਬਦਮਾਸ਼ਾਂ ਦੇ ਮਨਾਂ ਚੋਂ ਪੁਲਿਸ ਦਾ, ਇਸ ਦੇ ਨਾਲ ਹੀ ਕਾਨੂੰਨ ਦਾ ਡਰ ਜਿਹੜਾ ਹੈ ਬਿਲਕੁਲ ਹੀ ਖਤਮ ਹੁੰਦਾ ਦੇਖਿਆ ਜਾ ਸਕਦਾ ਹੈ। ਮਾਮਲਾ LUDHIANA ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਬਾਜ਼ਾਰ ਦੇ ਵਿਚਕਾਰ ਇੱਕ ਨੌਜਵਾਨ ਦਾ ਬੜੀ ਹੀ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਜਾਂਦਾ ਹੈ। ਪੂਰੇ ਇੱਕ ਮਿੰਟ ਤੱਕ ਉਸ ਦੀ ਛਾਤੀ ਦੇ ਵਿੱਚ ਖੰਜਰ ਜਿਹੜਾ ਮਾਰਿਆ ਜਾਂਦਾ ਹੈ ਤੇ ਖੰਜਰ ਮਾਰ-ਮਾਰ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ। ਤਾਂ ਇਹ ਪੂਰਾ ਮਾਮਲਾ ਕੀ ਹੈ, ਪੂਰਾ ਮਾਮਲਾ ਜ਼ਰੂਰ ਹੀ ਤੁਹਾਨੂੰ ਦੱਸਾਂਗੇ। ਢੰਡਾਰੀ ਖੁਰਦ ਦੁਰਗਾ ਕਲੋਨੀ ਤੋਂ ਇਹ ਮਾਮਲਾ ਸਾਹਮਣੇ ਆ ਰਿਹਾ, ਜਿੱਥੇ ਕਿ ਬਦਮਾਸ਼ਾਂ ਦੇ ਵੱਲੋਂ ਇੱਕ ਨੌਜਵਾਨ ਦਾ ਬੜੀ ਹੀ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ। ਤਿੰਨ ਬਦਮਾਸ਼ ਜਿਹੜੇ ਨੇ ਐਕਟਿਵਾ ਦੇ ਉੱਪਰ ਸਵਾਰ ਹੋ ਕੇ ਆਉਂਦੇ ਨੇ ਤੇ ਨੌਜਵਾਨ ਦੀ ਛਾਤੀ ਦੇ ਵਿੱਚ ਖੰਜਰ ਮਾਰੇ ਜਾਂਦੇ ਨੇ ਤੇ ਉਸ ਦਾ ਕਤਲ ਕਰ ਦਿੱਤਾ ਜਾਂਦਾ ਹੈ। ਤੇ ਇਸ ਦੇ ਵਿੱਚ ਇਹ ਵੀ ਦੱਸ ਦਈਏ ਕਿ ਉਸ ਮੁੰਡੇ ਦੇ ਵੱਡੇ ਭਰਾ ਦੇ ਨਾਲ ਜਿਹੜਾ ਇਹਨਾਂ ਬਦਮਾਸ਼ਾਂ ਦੇ ਵੱਲੋਂ ਕੁੱਟਮਾਰ ਕੀਤੀ ਜਾ ਰਹੀ ਸੀ ਤੇ ਜਿਸ ਦੇ ਮਗਰੋਂ ਛੋਟੇ ਭਰਾ ਦੇ ਵੱਲੋਂ ਆਪਣੇ ਵੱਡੇ ਭਰਾ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਤੇ ਉਸੇ ਵੇਲੇ ਇਹਨਾਂ ਬਦਮਾਸ਼ਾਂ ਦੇ ਵੱਲੋਂ ਉਸ ਨੌਜਵਾਨ ਦੇ ਛਾਤੀ ਦੇ ਵਿੱਚ ਖੰਜਰ ਮਾਰੇ ਜਾਂਦੇ ਨੇ। ਇੱਕ ਮਿੰਟ ਤੱਕ ਜਿਹੜਾ ਹੈ ਉਸ ਦੀ ਛਾਤੀ ਦੇ ਵਿੱਚ ਖੰਜਰ ਮਾਰੇ ਜਾਂਦੇ ਨੇ, ਜਿਸ ਦੇ ਮਗਰੋਂ ਪਰਿਵਾਰ ਜਿਹੜਾ ਹੈ ਮੁੰਡੇ ਨੂੰ ਲੈ ਕੇ ਸਿਵਲ ਹਸਪਤਾਲ ਦੇ ਵਿੱਚ ਪਹੁੰਚਦੇ ਨੇ ਤੇ ਜਿਸ ਦੇ ਮਗਰੋਂ ਡਾਕਟਰਾਂ ਦੇ ਵੱਲੋਂ ਨੌਜਵਾਨ ਨੂੰ ਮ੍ਰਿਤ ਐਲਾਨ ਦਿੱਤਾ ਜਾਂਦਾ ਹੈ। ਹਾਲਾਂਕਿ ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਜਾਂਚ ਜਿਹੜੀ ਹੈ ਕੀਤੀ ਜਾ ਰਹੀ ਹੈ। ਤੇ ਮਾਮਲਾ ਸ਼ੁਰੂ ਕਿਉਂ ਹੁੰਦਾ ਹੈ, ਆਖਿਰ ਕਾਰਨ ਕੀ ਸੀ ਇਸ ਸਾਰੇ ਮਾਮਲੇ ਦੇ ਪਿੱਛੇ, ਤੁਹਾਨੂੰ ਜ਼ਰੂਰ ਹੀ ਦੱਸਾਂਗੇ। ਜਿਹੜਾ ਮੁੰਡੇ ਦਾ ਵੱਡਾ ਭਰਾ ਸੀ, ਘਰ ਦੇ ਨੇੜੇ ਜੂਸ ਪੀਣ ਦੇ ਲਈ ਗਿਆ ਸੀ ਤੇ ਦੂਜੇ ਪਾਸੋਂ ਇੱਕ ਐਕਟਿਵਾ ਦੇ ਉੱਪਰ ਤੇ ਨੌਜਵਾਨ ਜਿਹੜੇ ਨੇ ਸਵਾਰ ਹੋ ਕੇ ਆਂਦੇ ਨੇ ਤੇ ਉਹਨਾਂ ਦੀ ਐਕਟਿਵਾ ਜਿਹੜੀ ਹੈ ਪਲਟ ਜਾਂਦੀ ਹੈ, ਜਿਸ ਦੇ ਮਗਰੋਂ ਮੁੰਡੇ ਦਾ ਵੱਡਾ ਭਰਾ, ਇਸ ਦੇ ਨਾਲ ਹੀ ਕੋਲ ਖੜਾ ਇੱਕ ਹੋਰ ਵਿਅਕਤੀ ਜਿਹੜਾ ਹੈ ਹੱਸਣ ਲੱਗ ਪੈਂਦੇ ਨੇ ਤੇ ਇਸ ਦੇ ਮਗਰੋਂ ਹੀ ਤਿੰਨਾਂ ਬਦਮਾਸ਼ਾਂ ਦੇ ਵੱਲੋਂ ਮਿਲ ਕੇ ਨੌਜਵਾਨ ਦੇ ਵੱਡੇ ਭਰਾ ਦੇ ਨਾਲ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ ਜਾਂਦੀ ਹੈ ਤੇ ਜਿਸ ਦੇ ਮਗਰੋਂ ਛੋਟਾ ਭਰਾ ਜਿਹੜਾ ਆਪਣੇ ਭਰਾ ਨੂੰ ਬਚਾਉਣ ਦੇ ਲਈ ਮੌਕੇ ਤੇ ਪਹੁੰਚਦਾ ਤੇ ਬਾਜ਼ਾਰ ਦੇ ਵਿਚਕਾਰ ਜਿਹੜਾ ਉਹਨਾਂ ਦੇ ਨਾਲ ਬੜੀ ਹੀ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ, ਉਸ ਦੇ ਖੰਜਰ ਮਾਰੇ ਜਾਂਦੇ ਨੇ ਤੇ ਜਿਸ ਦੇ ਮਗਰੋਂ ਇਹ ਤਿੰਨੋਂ ਬਦਮਾਸ਼ ਜਿਹੜੇ ਨੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਤਾਂ ਬੜੀ ਹੀ ਬੇਰਹਿਮੀ ਦੇ ਨਾਲ ਨੌਜਵਾਨ ਦਾ ਕਤਲ ਕਰ ਦਿੱਤਾ ਜਾਂਦਾ ਹੈ। ਹਾਲਾਂਕਿ ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਪਰਿਵਾਰ ਦੇ ਵੱਲੋਂ ਬੀਤੀ ਦੇਰ ਰਾਤ ਢੰਡਾਰੀ ਪੁਲਿਸ ਚੌਕੀ ਦੇ ਵਿੱਚ ਕਾਫੀ ਜ਼ਿਆਦਾ ਹੰਗਾਮਾ ਵੀ ਕੀਤਾ ਜਾਂਦਾ, ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਜਲਦ ਤੋਂ ਜਲਦ ਇਹਨਾਂ ਬਦਮਾਸ਼ਾਂ ਨੂੰ ਕਾਬੂ ਕੀਤਾ ਜਾਏ, ਇਹ ਮੰਗ ਜਿਹੜੀ ਹੈ ਪਰਿਵਾਰ ਦੇ ਵੱਲੋਂ ਲਗਾਤਾਰ ਹੀ ਕੀਤੀ ਜਾ ਰਹੀ ਹੈ। ਤਾਂ ਦੇਖਿਆ ਜਾ ਸਕਦਾ ਕਿ ਬਦਮਾਸ਼ਾਂ ਦੇ ਮਨਾਂ 'ਚੋਂ ਪੁਲਿਸ ਦਾ ਡਰ ਜਿਹੜਾ ਬਿਲਕੁਲ ਹੀ ਖਤਮ ਹੋ ਚੁੱਕਿਆ ਹੈ। ਛੋਟੀ ਜਿਹੀ ਗੱਲ ਪਿੱਛੇ ਕਾਫੀ ਵੱਡਾ ਹੰਗਾਮਾ ਹੁੰਦਾ ਹੈ ਤੇ ਇਸ ਦਾ ਸਿਲਾ ਇਹ ਹੁੰਦਾ ਹੈ ਕਿ ਇੱਕ ਨੌਜਵਾਨ ਦੀ ਇਸ ਵਿਚਾਲੇ ਜਾਨ ਚਲੀ ਜਾਂਦੀ ਹੈ।
ਦੀਪ ਸਿੰਘ ਜੀ।
ਤੇ ਕਿਹੜੀ ਜਗ੍ਹਾ ਰਹਿੰਦੇ ਜੀ ਤੁਸੀਂ?
ਹਾਂ, ਟ- ਢੰਡਾਰੀ ਖੁਰਦ।
ਤੇ ਕੀ ਗੱਲਬਾਤ ਕੀ ਹੈ?
ਗੱਲਬਾਤ ਕੁਛ ਵੀ ਨਹੀਂ ਹੋਈ, ਬਸ ਅਸੀਂ ਉੱਥੇ ਗਏ ਸੀ, ਮੇਰੇ ਛੋਟੇ ਬੇਟੇ ਦੇ ਜੂਸ ਪੀਣ ਦੀ ਆਦਤ, ਉਹਨੂੰ ਮੈਂ ਜੂਸ ਪਿਲਾਉਣ ਗਿਆ ਸੀਗਾ ਤੇ ਉੱਥੇ ਜਿਨ੍ਹਾਂ ਦੇ ਨਾਲ ਜਿਨ੍ਹਾਂ ਨਾਲ ਮੇਰੇ ਬ੍ਰਦਰ ਦਾ ਹਾਦਸਾ ਹੋਇਆ ਵਾ, ਲੜਾਈ ਝਗੜਾ ਹੋਇਆ ਵਾ, ਉਹ ਦਾਰੂ ਪੀਤੀ ਹੋਈ ਸੀ ਉਹਨਾਂ ਦੀ।
ਇੱਕ ਮਿੰਟ ਯਾਰ।
ਉਹ ਅਚਾਨਕ ਆਏ, ਆ ਕੇ ਡੇਪੇ ਨਾਲ ਦਾ ਵੀ ਹੱਥ ਲੱਗ ਗਿਆ ਤੇ ਉਹਨਾਂ ਦੇ ਨਾਲ ਉਹਨਾਂ ਨੂੰ ਪਤਾ ਨਹੀਂ ਕੀ ਹੋਇਆ ਕੀ ਨਹੀਂ ਹੋਇਆ, ਉਹਨਾਂ ਨੇ ਅਚਾਨਕ ਮੈਨੂੰ ਆ ਕੇ ਫੜ ਲਿਆ। ਮੇਰਾ ਬੱਚਾ ਘਬਰਾ ਕੇ ਫਟਾਫਟ ਘਰੇ ਗਿਆ, ਉਹਨਾਂ ਨੇ ਫੈਮਿਲੀ ਬੁਲਾ ਕੇ ਲਿਆਂਦੀ। ਫਿਰ ਮੇਰਾ ਛੋਟਾ ਬ੍ਰਦਰ ਆਇਆ ਜਿਹਦੇ ਨਾਲ ਹੁਣ ਆਹ ਹਾਦਸਾ ਹੋਇਆ ਵਾ।
ਹੂੰ
ਉਹ ਅਚਾਨਕ ਹੀ ਉਹਨਾਂ ਨੂੰ ਪਤਾ ਨਹੀਂ ਉਹਨਾਂ ਨੇ ਘੇਰ ਕੇ ਉਹਨਾਂ ਨੂੰ ਪਿੱਛੇ ਦੀ ਕੀ ਉਹਦੇ ਮਾਰਿਆ ਕੀ ਨਹੀਂ ਮਾਰਿਆ ਹੈਗਾ, ਬਸ।
ਤੇ ਲੜਾਈ ਦਾ ਕਾਰਨ ਕੀ ਰਿਹਾ ਜੀ?
ਕਾਰਨ ਕੁਛ ਵੀ ਨਹੀਂ ਹੈਗਾ ਸਰ, ਨਾ ਸਾਡੀ ਕੋਈ ਉਹਦੇ ਨਾਲ ਨਾ ਨਾ ਲਾਗ ਡਾਟ ਆ, ਨਾ ਕੋਈ ਦੇਣਾ ਦੇਣਾ। ਸਾਡੇ ਉਹ ਵੈਸੇ ਸਾਡੇ ਆਸ ਗੁਆਂਢ 'ਚ ਰਹਿੰਦੇ ਆ, ਸਾਡੀ ਕੋਈ ਲਾਗ ਲਾਟ ਨਹੀਂ ਸੀਗੀ। ਉਹ ਤਾਂ ਉਹਦੇ ਮੁੰਡੇ ਦੀ ਦਾਰੂ ਪੀਤੀ ਹੋਈ ਸੀ, ਉਹਨੇ ਆਊਟ ਹੋ ਕੇ ਪਤਾ ਨਹੀਂ ਕੀ ਉਹਦੇ ਸੀਨੇ 'ਚ ਮਾਰਿਆ ਕੀ ਨਹੀਂ ਮਾਰਿਆ ਹੈਗਾ। ਇਸ ਟਾਈਮ ਉਹ ਹੈ ਨਹੀਂ ਸਾਡੇ ਨਾਲ, ਇਸ ਟਾਈਮ ਡਾਕਟਰਾਂ ਨੇ ਵੀ ਜਵਾਬ ਦੇ ਦਿੱਤਾ ਉਹਨੂੰ।
ਡੈਥ ਹੋ ਗਈ ਮੁੰਡੇ ਦੀ?
ਹਾਂਜੀ।
ਕਿੰਨੀ ਉਮਰ ਸੀ ਮੁੰਡੇ ਦੀ?
ਉਹਨਾਂ ਦੀ ਬਾਈ ਤੇ ਬੱਤੀ ਤੇਤੀ ਸਾਲ ਉਮਰ ਉਮਰ ਹਾਂਜੀ, ਦੋ ਬੱਚੇ ਨੇ ਉਹਨਾਂ ਦੇ ਛੋਟੇ ਛੋਟੇ।
ਵਿਆਹ ਹੈ ਮੁੰਡਾ? ਤੇ ਹੂੰ ਹੂੰ ਤੇ ਤੇਜ਼ਧਾਰ ਹਥਿਆਰ ਨਾਲ ਹਮਲਾ ਕੀਤਾ?
ਹਾਂਜੀ।
ਕਿੰਨੇ ਵਜੇ ਦੀ ਘਟਨਾ ਹੈ?
ਇਹ ਹੁਣ ਇਸ ਟਾਈਮ ਕੋਈ ਘੰਟਾ ਡੇਢ ਘੰਟਾ ਪਹਿਲਾਂ ਹੋ ਗਿਆ।
ਤੇ ਅ, ਪੁਲਿਸ ਨੂੰ, ਇੱਕ ਮਿੰਟ ਜੀ, ਪੁਲਿਸ ਨੂੰ ਇਤਲਾਹ ਕੀਤੀ ਤੁਸੀਂ?
ਹਾਂਜੀ, ਕੀਤੀ, ਇਤਲਾਹ ਕੀਤੀ। ਉਹਨਾਂ ਨੇ ਸਾਨੂੰ ਫੋਨ ਕੀਤਾ ਸੀਗਾ, ਅਸੀਂ ਰਾਹ 'ਚ ਸੀਗੇ ਜਦੋਂ ਮਰੀਜ਼ ਨੂੰ ਲੈ ਕੇ ਆ ਰਹੇ ਸੀਗੇ। ਉਦੋਂ ਕਹਿ ਰਹੇ ਸੀ, ਕਹਿੰਦੇ ਅਸੀਂ ਖੜ੍ਹੇ ਹਾਂ ਇੱਥੇ, ਬੰ- ਤਾਲਾ ਤੁਲਾ ਲਾਇਆ ਹੋਇਆ ਵਾ, ਅੰਦਰ ਆ ਬੰਦੇ, ਅਸੀਂ ਉਹਨਾਂ ਨੂੰ ਡੱਕ ਕੇ ਲੈ ਕੇ ਜਾ ਰਹੇ ਹਾਂ।
ਪ੍ਰਸ਼ਾਸਨ ਤੋਂ ਕੀ ਮੰਗ ਹੈ ਹੁਣ?
ਮੰਗ ਸਾਡੀ ਇਹੀ ਆ ਕਿ ਜੋ ਸਾਡੇ ਆ ਪਰਿਵਾਰ ਨਾਲ ਹੋਇਆ ਵਾ, ਉਹ ਇਦਾਂ ਹੀ ਉਹਨਾਂ ਦੇ ਨਾਲ ਹੋਣਾ ਚਾਹੀਦਾ।
ਬੱਚੇ ਵੀ ਇਹਨਾਂ ਦੇ?
ਹਾਂਜੀ।
ਕਿੰਨੇ ਬੱਚੇ ਹੈ?
ਛੋਟੇ ਛੋਟੇ ਬੱਚੇ ਨੇ, ਇੱਕ ਦੋ ਕੁ ਸਾਲ ਦਾ ਵਾ, ਇੱਕ ਪੰਜ ਛੇ ਸਾਲ ਦਾ।
ਤੇ ਕੋਈ ਫੁਟੇਜ ਸਾਹਮਣੇ ਆਈ ਸੀਸੀਟੀਵੀ?
ਇਸ ਟਾਈਮ ਤਾਂ ਇਹ ਘਰੇ ਆ ਕੇ ਪਤਾ ਕਰਨਾ ਪੈਣਾ। ਇਸ ਟਾਈਮ ਤਾਂ ਅਸੀਂ ਖੁਦ ਘਬਰਾਏ ਹੋਏ ਆ, ਇਹਨਾਂ ਨੂੰ ਲੈ ਕੇ ਆਏ ਹਾਂ ਆਪਣੇ ਪਰਿਵਾਰ ਨੂੰ।
ਕੋਈ ਨਹੀਂ, ਠੀਕ ਹੈ ਬ੍ਰਦਰ। ਠੀਕ ਹੈ। ਬ੍ਰਦਰ, ਕੀ ਨਾਮ ਹੈ ਤੁਹਾਡਾ ਜੀ?
ਅਮਨਦੀਪ ਸਿੰਘ।